ਕਿਉਂਕਿ ਇੱਕ ਬੜੀ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਸੀ, ਪਾਰਟੀ ਦੀ ਤਰਫੋਂ ਹੋਈ ਹੈ। ਜੋ ਹਾਲਾਤ ਆਪਾਂ ਕੱਲ੍ਹ ਦੇ ਦੇਖ ਰਹੇ ਹਾਂ, ਸ਼ੰਭੂ ਬਾਰਡਰ ਤੇ, ਘਨੌਰੀ ਬਾਰਡਰ ਤੇ ਕਿਸਾਨ ਜੋ ਸਾਡੇ ਆਪਦੀਆਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਸੀ, ਦਿੱਲੀ ਵੱਲ ਨੂੰ ਜਾ ਰਹੇ ਸੀ, ਜਿਵੇਂ ਹਰਿਆਣਾ ਪੁਲਿਸ ਨੇ ਰੋਕ ਕੇ, ਹਰਿਆਣਾ ਦੀ ਸਰਕਾਰ ਨੇ ਰੋਕ ਕੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਅੱਥਰੂ ਗੈਸਾਂ ਸਿੱਟੀਆਂ ਗਈਆਂ, ਬੁਲੇਟਸ ਮਾਰੇ ਗਏ ਹੈ, ਗੋਲੀਆਂ ਚਲਾਈਆਂ ਗਈਆਂ, ਕਿਸਾਨ ਇੰਜਰਡ ਹੋਏ ਹੈ, ਬਜ਼ੁਰਗ ਇੰਜਰਡ ਹੋਏ ਹੈ, ਨੌਜਵਾਨਾਂ ਦੇ ਸੱਟਾਂ ਵੱਜੀਆਂ, ਕਈ ਮੀਡੀਆ ਕਰਮੀ ਸਾਡੇ ਵੀਰ ਇੰਜਰਡ ਹੋਏ ਹੈ। ਇਹਨਾਂ ਹਾਲਾਤਾਂ ਨੂੰ ਦੇਖਦਿਆਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੀ ਸੀ, ਜਿਹੜੀ ਕੱਲ੍ਹ ਫਰੀਦਕੋਟ ਤੋਂ ਦੁਬਾਰਾ 2 ਦਿਨ ਦੀ ਬ੍ਰੇਕ ਬਾਅਦ ਸ਼ੁਰੂ ਹੋਣੀ ਸੀ, ਉਹ ਯਾਤਰਾ ਨੂੰ ਇਨਡੈਫੀਨਿਟਲੀ ਪੋਸਟਪੋਨ ਕੀਤਾ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ, ਕਿਸਾਨ ਮਜ਼ਦੂਰਾਂ ਦੀ ਜਥੇਬੰਦੀ ਹੈ। ਇਸ ਜਥੇਬੰਦੀ ਨੇ ਹਮੇਸ਼ਾ ਕਿਸਾਨਾਂ ਦੀ ਭਲਾਈ ਵਾਸਤੇ, ਕਿਸਾਨ ਮਜ਼ਦੂਰਾਂ ਦੀ ਭਲਾਈ ਵਾਸਤੇ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤਾ। ਜੋ ਤਸ਼ੱਦਦ ਇਹ ਕੀਤਾ ਜਾ ਰਿਹਾ ਪੰਜਾਬ ਦੇ ਕਿਸਾਨਾਂ ਤੇ, ਉਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕੇਂਦਰ ਦੀ ਸਰਕਾਰ ਨੂੰ ਕਿ ਜਿਹੜੀ ਕਮਿਟਮੈਂਟ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਜਦੋਂ ਕਿਸਾਨੀ ਧਰਨਾ ਉਸ ਵੇਲੇ ਸਮਾਪਤ ਹੋਇਆ, ਉਹ ਜਿਹੜੀ ਕਮਿਟਮੈਂਟਸ ਕੀਤੀਆਂ ਗਈਆਂ ਸੀ, ਉਹ ਕਮਿਟਮੈਂਟਸ ਤੇ ਪੂਰਾ ਉਤਰਨ। ਸਰਕਾਰਾਂ ਇਤਬਾਰ ਤੇ ਖੜੀਆਂ ਹੁੰਦੀਆਂ, ਲੋਕਾਂ ਦੇ ਇਤਬਾਰ ਤੇ ਖੜੀਆਂ ਹੁੰਦੀਆਂ। ਜ਼ੁਬਾਨ ਦੇ ਕੇ, ਲਿਖਤੀ ਗੱਲਾਂ ਕਰਕੇ ਜੇ ਸਰਕਾਰਾਂ ਮੁੱਕਰਨ ਲੱਗ ਜਾਣ, ਫਿਰ ਲੋਕਾਂ ਦਾ ਸਰਕਾਰਾਂ ਤੋਂ ਵਿਸ਼ਵਾਸ ਉੱਠਣ ਲੱਗ ਜਾਂਦਾ। ਮੈਂ ਪੰਜਾਬ ਦੀ ਸਰਕਾਰ ਵੀ, ਜਿਹੜੀ ਬਿਆਨ ਇਹਨਾਂ ਦੀ ਲੀਡਰਸ਼ਿਪ ਕੇਜਰੀਵਾਲ, ਭਗਵੰਤ ਮਾਨ, ਇੱਕ ਉਹ ਬੀਬੀ ਜੀ ਆਪਾਂ ਦੇਖੇ ਸੀ ਜਿਹੜੇ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਲਾਗੂ ਕਰ ਦਿਆਂਗੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਕੇਂਦਰ ਦੇ ਹੱਥ ਟੋਕੇ ਨਾ ਬਣੋ। ਪੰਜਾਬ ਦੇ ਲੋਕ ਸਭ ਦੇਖ ਰਹੇ ਆ। ਇਹ ਜਿਹੜਾ ਮੁਖੌਟਾ ਤੁਸੀਂ ਪਾ ਰਹੇ ਹੋ, ਇਹ ਮੁਖੌਟਾ ਨਿਕਲ ਚੁੱਕਿਆ ਹੈ। ਪੰਜਾਬ ਦੀ ਧਰਤੀ ਤੇ ਕਿਸਾਨ ਖੜੇ ਹੈ, ਪੰਜਾਬ ਦੀ ਧਰਤੀ ਤੇ ਮੀਡੀਆ ਕਰਮੀ ਖੜੇ ਹੈ। ਹਰਿਆਣੇ ਦੀ ਪੁਲਿਸ ਡਰੋਨਾਂ ਰਾਹੀਂ ਇੱਧਰ ਅੱਥਰੂ ਗੈਸ ਸਿੱਟ ਰਹੀ ਹੈ, ਗੋਲੀਆਂ ਮਾਰ ਰਹੀ ਹੈ, ਰਬੜ ਦੇ ਬੁਲਟ ਚਲਾਏ ਜਾ ਰਹੇ ਹੈ, ਸਾਰੇ ਇੰਜਰਡ ਹੋ ਰਹੇ ਹੈ ਤੇ ਤੁਸੀਂ ਉੱਥੇ ਕੋਈ ਕਾਰਵਾਈ ਨਹੀਂ ਕਰ ਰਹੇ। ਹਰਿਆਣਾ ਪੁਲਿਸ ਕੋਲੇ ਕੀ ਅਧਿਕਾਰ ਹੈ ਜੀ ਕਿ ਪੰਜਾਬ ਦੀ ਧਰਤੀ ਤੇ ਖੜੇ ਲੋਕਾਂ ਤੇ ਗੋਲੀਆਂ ਚਲਾ ਦੇਵੇ? ਹਰਿਆਣਾ ਦੀ ਪੁਲਿਸ ਕੋਲੇ ਕੀ ਅਧਿਕਾਰ ਹੈ ਜੀ ਕਿ ਪੰਜਾਬ ਦੀ ਧਰਤੀ ਤੇ ਲੋਕਾਂ ਤੇ ਖੜੇ ਅੱਥਰੂ ਗੈਸ ਸਿੱਟੇ? ਮੈਂ ਹੁਣੇ ਤੁਹਾਡੇ ਇੱਕ ਪੱਤਰਕਾਰ ਵੀਰ ਦੀ ਵੀਡੀਓ ਦੇਖ ਰਿਹਾ ਸੀ, ਜਿਹਦਾ ਸਿਰ ਪਾੜਤਾ ਉੱਪਰੋਂ ਡਰੋਨ ਨੇ।
ਤੇ ਫਿਰ ਪੰਜਾਬ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਕਿਉਂ ਨਹੀਂ ਪਰਚੇ ਦਰਜ ਕੀਤੇ ਜਾਂਦੇ ਹਰਿਆਣਾ ਪੁਲਿਸ ਤੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ? ਸੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਰਲ ਕੇ ਇਹ ਗੇਮ ਖੇਡ ਰਿਹਾ ਹੈ। ਇਸ ਗੱਲ ਤੋਂ ਗੁਰੇਜ਼ ਕਰਨ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ ਨਾਲ ਖੜਾ ਰਿਹਾ। ਪਿਛਲੇ ਐਜੀਟੇਸ਼ਨ ਜਦੋਂ ਸਾਡਾ ਸ਼ੁਰੂ ਹੋਇਆ, ਉਦੋਂ ਹਰਸਿਮਰਤ ਕੌਰ ਬਾਦਲ ਜੀ ਨੇ ਜਿਸ ਦਿਨ ਇਹ ਬਿੱਲ ਪਾਰਲੀਮੈਂਟ ਦੇ ਵਿੱਚ ਆਇਆ ਸੀ ਕਾਨੂੰਨ ਬਣਾਉਣ ਵਾਸਤੇ, ਉਸ ਦਿਨ ਰਿਜ਼ਾਈਨ ਕੀਤਾ ਕੈਬਨਿਟ ਦੀ ਵਜ਼ੀਰੀ ਤੋਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਨਾਲ ਗਠਬੰਧਨ ਤੋੜਿਆ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੀ ਲੜਾਈ ਪੰਜਾਬ ਦੇ ਕਿਸਾਨਾਂ ਦੇ ਨਾਲ ਲੈ ਕੇ ਲੜਦਾ ਰਿਹਾ, ਲੜਦੇ ਰਵਾਂਗੇ। ਸੋ ਇਹ ਜੋ ਹਾਲਾਤ ਬਣੇ ਹੈ, ਇਹਨਾਂ ਦੇ ਕਾਰਨ ਜੋ ਐਜੀਟੇਸ਼ਨ ਬਾਰਡਰਾਂ ਤੇ ਸਾਡੇ ਵੀਰ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਉੱਥੇ ਐਜੀਟੇਸ਼ਨ ਕਰ ਰਹੇ, ਇਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਪੋਸਟਪੋਨ ਕੀਤੀ ਜਾਂਦੀ ਹੈ। ਤੇ ਮੈਂ ਦੋਵੇਂ ਸਰਕਾਰਾਂ ਨੂੰ ਕਹਿ ਦਿਆਂ ਕਿ ਮਸਲੇ ਜਿਹੜੇ ਆਪਦੇ ਲੋਕਾਂ ਨਾਲ ਇੱਕ ਡੈਮੋਕ੍ਰੇਸੀ ਦੇ ਵਿੱਚ ਗੱਲਬਾਤ ਰਾਹੀਂ ਹੱਲ ਕੀਤੇ ਜਾਂਦੇ ਆ, ਇਹ ਤਾਨਾਸ਼ਾਹੀ ਤਰੀਕਿਆਂ ਨਾਲ ਮਸਲੇ ਹੱਲ ਨਹੀਂ ਹੁੰਦੇ। ਉਹਦੇ ਨਾਲ ਟਕਰਾਅ ਵੱਧਦਾ ਤੇ ਹਮੇਸ਼ਾ ਨੁਕਸਾਨ ਜਿਹੜੀ ਸਰਕਾਰ ਹੈ ਉਹਨੂੰ ਝੱਲਣਾ ਪੈਂਦਾ। ਜਿਹੜੇ ਜ਼ਖਮੀ ਹੋਏ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਯੋਧੇ ਆ। ਉਹਦੇ 'ਚ ਗੱਲ ਪਾਰਟੀ ਵੀ ਉੱਥੇ ਹੈ, ਪਾਰਟੀ ਦੇ ਵਰਕਰ ਵੀ ਉੱਥੇ ਹੈ। ਅਸੀਂ ਇਹਨਾਂ ਵਾਂਗੂ ਟੀਆਰਪੀ ਦੀ ਰਾਜਨੀਤੀ ਨਹੀਂ ਖੇਡਦੇ ਕਿ ਉੱਥੇ ਲਿਜਾ ਕੇ ਰਾਹੁਲ ਗਾਂਧੀ ਨੂੰ ਸਪੀਕਰ ਤੇ ਲੈ ਕੇ "भैया, ये बात करो", ਉਹ ਅਗਾਂਹ ਪੁੱਛਦਾ, "आपकी आंख में चोट लगी, दिख रहा है आपको, दर्द हो रहा है?" ਬਾਹਲੀ ਗੱਲ ਆ, ਆ ਕੇ ਵੇਖ ਯਾਰ ਇੱਥੇ। ਅਸੀਂ ਵੀ ਤਾਂ ਯਾਤਰਾ ਆਪਦੀਆਂ ਕੈਂਸਲ ਕੀਤੀਆਂ ਹੈ। ਪ੍ਰਧਾਨ ਜੀ ਪ੍ਰੋਗਰਾਮ ਆਪਦੇ ਰੱਦ ਕਰਕੇ ਅੱਜ ਆ ਰਹੇ ਹੈ ਚੰਡੀਗੜ੍ਹ ਨੂੰ। ਸੋ ਇਹ ਸਾਰੇ ਡਰਾਮੇ ਹੈ। ਸ਼੍ਰੋਮਣੀ ਅਕਾਲੀ ਦਲ ਹਰ ਇੱਕ ਆਪਦਾ ਜੋ ਬਣਦਾ ਫਰਜ਼ ਹੈ ਇਸ ਪ੍ਰਤੀ ਨਿਭਾਵੇ।